ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਲੋਕ ਤੁਹਾਨੂੰ ਇਗਨੋਰ ਕਿਉਂ ਕਰਦੇ ਹਨ ਅਤੇ ਜੇਕਰ ਕੋਈ ਤੁਹਾਨੂੰ ਇਗਨੋਰ ਕਰਦਾ ਹੈ ਤਾਂ ਤੁਸੀਂ ਕੀ ਕਰਨਾ ਹੈ। ਧਿਆਨ ਨਾਲ ਸੁਣੋ, ਦੁਨੀਆ 'ਚ ਕੋਈ ਵੀ ਇਨਸਾਨ ਜੋ ਵੀ ਤੁਹਾਡੇ ਨਾਲ ਵਿਵਹਾਰ ਕਰ ਰਿਹਾ ਹੈ, ਉਸ ਦੀ ਇਜਾਜ਼ਤ ਤੁਸੀਂ ਉਸ ਨੂੰ ਖੁਦ ਦਿੱਤੀ ਹੈ, ਚਾਹੇ ਉਹ ਤੁਹਾਨੂੰ ਵੈਲਿਊ ਦੇਵੇ, ਚਾਹੇ ਤੁਹਾਨੂੰ ਇਗਨੋਰ ਕਰੇ। ਤੇ ਜਦੋਂ ਕੋਈ ਤੁਹਾਨੂੰ ਇਗਨੋਰ ਕਰੇਗਾ ਤਾਂ ਇਹ ਤਾਂ ਕਲੀਅਰ ਹੈ ਕਿ ਉਸ ਦੇ ਮਨ 'ਚ ਤੁਹਾਡੇ ਲਈ ਕੋਈ ਜਗ੍ਹਾ ਨਹੀਂ ਹੈ ਅਤੇ ਨਾ ਹੀ ਤੁਹਾਨੂੰ ਖੋਣ ਦਾ ਡਰ। ਜੇਕਰ 1% ਵੀ ਉਸ ਦੇ ਮਨ 'ਚ ਤੁਹਾਨੂੰ ਖੋਣ ਦਾ ਡਰ ਹੁੰਦਾ ਤਾਂ ਉਹ ਤੁਹਾਨੂੰ ਕਦੇ ਇਗਨੋਰ ਨਾ ਕਰਦਾ। ਲੋਕਾਂ 'ਚ ਤੁਹਾਨੂੰ ਇਗਨੋਰ ਕਰਨ ਦੇ ਬਹੁਤ ਕਾਰਨ ਹੋ ਸਕਦੇ ਹਨ, ਪਰ ਇਸ ਵੀਡੀਓ 'ਚ ਮੈਂ ਤੁਹਾਨੂੰ ਕੁਝ ਇਹੋ ਜਿਹੇ ਕਾਰਨ ਦੱਸਾਂਗਾ ਜਿਸ 'ਤੇ ਤੁਹਾਨੂੰ ਕੰਮ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾ ਕਾਰਨ ਹੁੰਦਾ ਹੈ ਫਾਈਨੈਂਸ਼ੀਅਲ ਸਟੇਟਸ ਦਾ ਠੀਕ ਨਹੀਂ ਹੋਣਾ। ਇਹ ਗੱਲ ਹਮੇਸ਼ਾ ਯਾਦ ਰੱਖੋ, ਜੇ ਤੁਹਾਡੇ ਕੋਲ ਪੈਸੇ ਨਹੀਂ ਹਨ ਤੇ 100% ਲੋਕ ਤੁਹਾਨੂੰ ਇਗਨੋਰ ਕਰਨਗੇ। ਤੁਸੀਂ ਵੀ ਇਹ ਵੇਖਿਆ ਹੋਵੇਗਾ ਕਿ ਇੱਕ ਅਮੀਰ ਵਿਅਕਤੀ ਦੇ ਬਹੁਤ ਸਾਰੇ ਦੋਸਤ ਹੁੰਦੇ ਹਨ, ਪਰ ਉਹ ਸਾਰੇ ਸਿਰਫ ਪੈਸੇ ਕਰਕੇ ਹੀ ਉਸ ਦੇ ਨਾਲ ਹੁੰਦੇ ਹਨ ਅਤੇ ਲੋਕ ਇਸ ਕਰਕੇ ਵੀ ਤੁਹਾਨੂੰ ਇਗਨੋਰ ਕਰਦੇ ਹਨ ਕਿ ਤੁਸੀਂ ਉਹਨਾਂ ਦੇ ਪਿੱਛੇ ਪਿੱਛੇ ਫਿਰੋ ਤੇ ਇਹ ਕਰਕੇ ਲੋਕਾਂ ਨੂੰ ਸਵਾਦ ਆਉਂਦਾ ਹੈ। ਸਭ ਤੋਂ ਪਹਿਲਾ ਕੰਮ ਇਹ ਕਰੋ ਕਿ ਹਰੇਕ ਕੰਮ 'ਚ ਹਾਂ ਕਰਨਾ ਬੰਦ ਕਰੋ, ਨਾ ਕਹਿਣ ਦੀ ਵੀ ਆਦਤ ਪਾਓ ਤੇ ਕਿਸੇ ਦੀ ਵੀ ਜ਼ਿੰਦਗੀ 'ਚ ਹੱਦ ਤੋਂ ਵੱਧ ਨਾ ਵੜੋ। ਕਈ ਵਾਰ ਦੂਜਾ ਵਿਅਕਤੀ ਆਪਣੇ ਆਪ ਨੂੰ ਤੁਹਾਡੇ ਤੋਂ ਖਾਸ ਵਿਖਾਉਣ ਲਈ ਵੀ ਤੁਹਾਨੂੰ ਇਗਨੋਰ ਕਰਦਾ ਹੈ ਤੇ ਇਸ ਗੱਲ ਦਾ ਤੁਹਾਡੇ 'ਤੇ ਕਈ ਵਾਰ ਬਹੁਤ ਹੀ ਨੈਗੇਟਿਵ ਅਸਰ ਹੁੰਦਾ ਹੈ। ਤੁਸੀਂ ਕਈ ਵਾਰ ਇਹੀ ਸੋਚਦੇ ਰਹਿੰਦੇ ਹੋ ਕਿ ਉਹ ਤੁਹਾਨੂੰ ਕਿਉਂ ਇਗਨੋਰ ਕਰ ਰਿਹਾ ਹੈ ਤੇ ਉਹ ਵਿਅਕਤੀ ਵੀ ਇਹੀ ਚਾਹੁੰਦਾ ਹੈ ਕਿ ਤੁਸੀਂ ਪਰੇਸ਼ਾਨ ਰਹੋ ਵੱਧ ਤੋਂ ਵੱਧ ਤੇ ਉਹ ਇਸ ਚੀਜ਼ 'ਚ ਕਾਮਯਾਬ ਵੀ ਹੋ ਰਿਹਾ ਹੁੰਦਾ ਹੈ। ਪਰ ਹੁਣ ਤੁਸੀਂ ਪਰੇਸ਼ਾਨ ਨਹੀਂ ਹੋਣਾ, ਉਸ ਦੀ ਗੇਮ ਉਸੇ 'ਤੇ ਹੀ ਪਾ ਦੇਵੋ। ਜਦੋਂ ਕੋਈ ਤੁਹਾਨੂੰ ਇਗਨੋਰ ਕਰੇ ਤਾਂ ਹੁਣ ਤੁਸੀਂ ਉਲਟਾ ਉਸ ਨੂੰ ਡਬਲ ਇਗਨੋਰ ਕਰੋ ਤੇ ਦੂਜੇ ਵਿਅਕਤੀ ਨੂੰ ਵੀ ਇਹ ਸੋਚਣ 'ਤੇ ਮਜਬੂਰ ਕਰ ਦਿਓ ਕਿ ਇਹ ਚੱਲ ਕੀ ਰਿਹਾ ਹੈ। ਉਸ ਦੀ ਗੇਮ ਉਸ ਦੇ ਉੱਤੇ ਹੀ ਪਾ ਦੇਵੋ। ਉਹ ਤੁਹਾਨੂੰ ਇਗਨੋਰ ਇਸ ਲਈ ਕਰ ਰਿਹਾ ਹੈ ਕਿ ਤੁਸੀਂ ਕੋਈ ਰਿਐਕਟ ਕਰੋ, ਪਰ ਤੁਸੀਂ ਕੁਛ ਨਾ ਕਰੋ। ਉਸ ਨੂੰ ਇਹ ਵਿਖਾਓ ਕਿ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਕਈ ਵਾਰ ਲੋਕ ਇਸ ਲਈ ਵੀ ਦੂਜਿਆਂ ਨੂੰ ਇਗਨੋਰ ਕਰਦੇ ਹਨ ਕਿ ਉਹ ਦੂਜਿਆਂ ਦੀ ਨਜ਼ਰ 'ਚ ਆਪਣੇ ਆਪ ਨੂੰ ਉੱਚਾ ਵਿਖਾ ਸਕਣ। ਕਈਆਂ 'ਚ ਤਾਂ ਇਹ ਆਦਤ ਹੁੰਦੀ ਹੈ ਕਿ ਉਹ ਆਪਣੇ ਆਪ ਨੂੰ ਸਭ ਤੋਂ ਵੱਡਾ ਸਮਝਦੇ ਹਨ, ਪਰ ਕਈ ਲੋਕ ਇਸ ਚੀਜ਼ 'ਤੇ ਰਿਐਕਟ ਕਰ ਦਿੰਦੇ ਹਨ। ਜਿਵੇਂ ਤੁਸੀਂ ਵੇਖਿਆ ਹੋਵੇਗਾ, ਕਈ ਲੋਕ ਸਟੇਟਸ ਕੋਈ ਗਾਣਾ ਲਾ ਕੇ ਜਾਂ ਕੁਛ ਲਿਖ ਕੇ ਦੂਜੇ ਦੀ ਕਹੀ ਗੱਲ ਦਾ ਰਿਐਕਟ ਕਰਦੇ ਨੇ, ਪਰ ਇਹ ਸਿਰਫ ਜਵਾਕਾਂ ਵਾਲੇ ਹੀ ਕੰਮ ਹੈ। ਤੁਸੀਂ ਇਹ ਕੰਮ ਕਦੇ ਵੀ ਨਾ ਕਰੋ। ਤੁਸੀਂ ਸਿਰਫ ਉਸ ਇਨਸਾਨ ਨੂੰ ਇਗਨੋਰ ਮਾਰੋ, ਬਸ ਗੱਲ ਖਤਮ।
ਇਹੋ ਜਿਹੇ ਲੋਕਾਂ ਤੋਂ ਹਮੇਸ਼ਾ ਦੂਰ ਰਹੋ ਜੋ ਤੁਹਾਨੂੰ ਹਮੇਸ਼ਾ ਨੀਚਾ ਵਿਖਾਉਣਾ ਚਾਹੁੰਦੇ ਹਨ ਅਤੇ ਆਪਣੇ ਆਪ ਨੂੰ ਸਭ ਤੋਂ ਖਾਸ ਸਮਝਦੇ ਹਨ। ਇਹਨਾਂ ਲੋਕਾਂ ਦੀ ਗੱਲਾਂ 'ਤੇ ਕਦੇ ਵੀ ਰਿਐਕਟ ਨਾ ਕਰੋ ਤੇ ਹਮੇਸ਼ਾ ਉਹ ਕੰਮ ਕਰੋ ਜਿਸ ਨਾਲ ਲੋਕ ਤੁਹਾਡੀ ਵੈਲਿਊ ਕਰਨਗੇ ਤੇ ਉਹਨਾਂ ਲੋਕਾਂ ਨਾਲ ਰਹੋ ਜੋ ਕਿ ਮਾੜੇ ਸਮੇਂ 'ਚ ਤੁਹਾਡੇ ਨਾਲ ਖੜ੍ਹਦੇ ਹਨ, ਨਾ ਕਿ ਉਹਨਾਂ ਨਾਲ ਜੋ ਕਿ ਸਿਰਫ ਤੁਹਾਡਾ ਮਜ਼ਾਕ ਹੀ ਉਡਾਉਂਦੇ ਹਨ। ਅਤੇ ਇਹੋ ਜਿਹੇ ਲੋਕਾਂ ਨੂੰ ਤਾਂ ਜ਼ਿੰਦਗੀ 'ਚ ਐਵੇਂ ਬਾਹਰ ਕੱਢੋ ਜਿਵੇਂ ਚਾਹ ਤੋਂ ਮੱਖੀ ਨੂੰ ਮਾਰਦੇ ਹਨ। ਅਤੇ ਦੋਸਤੋ, ਅੱਜ ਦੀ ਵੀਡੀਓ 'ਚ ਸਿਰਫ ਇੰਨਾ ਹੀ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰੋ। ਧੰਨਵਾਦ।